ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਸ ਟਾਈਮ ਮੈਂ ਮੌਜੂਦ ਆ ਬਾਈ ਮਿੱਤਰੋ ਬਾਈ ਗੋਰੇ ਕੇ ਤੇ ਬਾਈ ਸੋਨੀ ਕੇ ਘਰ ਦੇ ਵਿੱਚ। ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ ਤੇ ਸਾਂਝਾ ਬਾਈ ਹੁਣਿਆਂ ਦਾ ਕੰਮ ਆ। ਜਾਨਵਰ ਬਾਈ ਹੁਣਿਆਂ ਦੇ ਕੋਲੇ ਦੋ ਆ ਤੇ ਦੋਵੇਂ ਹੀ ਟੌਪ ਕਲਾਸ ਜਰਸੀ ਆ ਮਿੱਤਰੋ। ਤੁਸੀਂ ਜਰਸੀ ਦੀ ਵਾਹਵਾ ਡਿਮਾਂਡ ਕਰ ਰਹੇ ਸੀ, ਚੰਗੇ ਦੁੱਧ ਵਾਲੀਆਂ ਜਰਸੀ ਹੋਣ ਵਾਲੇ ਚੱਕੋ, ਸੌਦਾ ਤੁਹਾਡਾ ਹੋਊਗਾ, ਗੱਲਬਾਤ ਤੁਹਾਡੀ ਹੋਊਗੀ। ਮੈਂ ਦਿਖਾ ਸਕਦਾ, ਰੱਸਾ ਤੁਸੀਂ ਆਪਦੀ ਹਿੰਮਤ ਦੇ ਨਾਲ ਫੜਨਾ ਵਾ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਸਰ, ਵਧੀਆ।
ਸਿਹਤਾਂ ਤੇ ਪਰਿਵਾਰ ਜੀ?
ਕਿਰਪਾ ਮਹਾਰਾਜ ਦੀ, ਵਧੀਆ ਠੀਕ ਹੈ।
ਚਾ ਪਹਿਲਾਂ ਵਾਲੇ ਜਾਨਵਰ ਹੋ ਗਏ ਸੇਲ ਜੀ?
ਹਾਂਜੀ ਸਰ, ਉਹ ਹੋ ਗਏ ਸੀ।
ਠੀਕ ਆ। ਅੱਜ ਕਿੰਨੇ ਜਾਨਵਰ ਹੋਣਗੇ ਬਾਈ?
ਅੱਜ ਦੋ ਜਰਸੀ ਵੜਾਂ।
ਦੋ ਜਰਸੀ ਵੈੜਾਂ। ਪਹਿਲੇ ਨੰਬਰ ਤੇ ਡੱਬੇ ਵੱਛੇ ਵਾਲੀ ਜਿਹੜੀ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਇਹਦਾ ਦੂਜਾ ਸੂਆ ਸਰ ਬੇ।
ਜੀ।
ਸੂਈ ਨੂੰ ਅੱਜ ਹੈਗਾ ਇਹਨੂੰ ਪੰਜਵਾਂ ਦਿਨ।
ਜੀ।
ਦੁੱਧ 19 ਲੀਟਰ ਤਿਆਰ ਆ ਇਸ ਟਾਈਮ।
19 ਲੀਟਰ ਤਿਆਰ ਆ, ਠੀਕ ਆ ਜੀ।
ਹਾਂਜੀ, ਕੰਡੇ ਵਾਲਾ ਤੈਨੂੰ।
ਕੰਡੇ ਲਾਉਣ ਵਾਲਾ, ਠੀਕ ਆ। ਚਵਾਈ ਚੁਈ ਦੀ ਕਿਵੇਂ ਆ ਬਾਈ?
ਚੁਆਈ ਦੀ ਬਿਲਕੁਲ ਓਕੇ, ਬਿਲਕੁਲ ਸੀਲ ਠੰਡੀ।
ਠੀਕ ਆ, ਸੀਲ ਠੰਡੀ। ਤੇ ਬਾਈ ਕਿੰਨਾ ਦੇ ਜੂਗੀ ਪੀਕ ਲੈਵਲ?
ਕੋਈ ਇਹ ਤਾਂ ਸਰ ਵੀ ਦੁੱਧ ਤਾਂ ਇਹਨੇ 23-24 ਕਿਲੋ ਕੱਢ ਦੇਣਾ।
ਦੇ ਦੂਗੀ ਟੌਰਾਂ ਨਾਲ।
ਕੋਈ ਐ ਠੰਡੀ ਮਿੱਠੀ ਹੈ, ਜਿੱਦਾਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਨਹੀਂ ਠੀਕ ਆ ਬਾਈ। ਅੱਛਾ, ਦੂਜਾ ਸੂਆ ਸੂਈ ਆ, ਲੇਵੇ ਦੀ ਫਿਟਿੰਗ ਬੜੀ ਚੰਗੀ ਆ ਹਨਾ?
ਦੂਜਾ ਸੂਆ ਸੂਈ ਆ। ਲੇਵਾ ਤਾਂ ਬਹੁਤ ਫਿੱਟ ਆ ਸਰ, ਖੋਲ ਦੇ।
ਥੱਲੋਂ ਥੱਲੋਂ ਤਾਂ ਐ ਬਾਹਰ ਕਰਮ ਵਾਲੀ ਕੈਨੇਡਾ ਵਾਲੀ ਆ।
ਚਲੋ ਸਾਫ ਸੁਥਰੀ ਤਾਂ ਬਾਹਲੀ ਆ।
ਤੇ ਬਾਈ ਰੇਟ?
ਰੇਟ ਫੋਨ ਤੇ।
ਠੀਕ ਆ। ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਸਵਾਈ ਆ, 4-5 ਦਿਨਾਂ ਦੀ ਸੂਈ, ਥੱਲੇ 19 ਲੀਟਰ ਦੁੱਧ ਕੰਡੇ ਵਾਲਾ, ਤੁਸੀਂ 18 ਕੁ ਕਿਲੋ ਗਿਣ ਲਿਓ ਵੀ ਤਿਆਰ ਲਾਉਂਦੀ ਆ।
ਇੱਧਰ ਲੈ ਜਾ।
ਕੰਡੇ ਵਾਲਾ 18 ਕਿਲੋ ਹੋਊਗਾ ਬਾਈ?
ਬਿਲਕੁਲ ਬਾਈ, ਭਾਵੇਂ ਵਾਲਾ 4 ਦਿਨ ਚ ਹੋਵੇ।
ਠੀਕ ਆ ਬਾਈ। ਲੈ ਵੀ ਮਿੱਤਰੋ, 18 ਕਿਲੋ ਕੰਡੇ ਲਾਉਣ ਵਾਲਾ ਦੁੱਧ ਹੈਗਾ। ਲਿਆ ਬਾਈ ਮੋੜ ਲਿਆ। ਲੇਵੇ ਲੂਵੇ ਤੇ ਨਾੜਾ ਨੂੜਾ ਬਿਊਟੀ ਬਿਊਟੀ ਵੱਲੋਂ ਮੰਨ ਲਾ ਕੰਪੀਟੀਸ਼ਨ ਵਾਲੀ ਵੈੜ ਆ ਵੀ ਮੰਨ ਲਾ ਕ੍ਰਾਸ ਬਰੀਡ ਦਾ ਜੇ ਕਿਤੇ ਮੁਕਾਬਲੇ ਚੱਲਦੇ ਹੋਣ ਨਾ, ਤੇ ਮੇਰੇ ਹਿਸਾਬ ਦੇ ਨਾਲ ਤਾਂ ਪਹਿਲਾ ਨੰਬਰ ਇਹਦਾ ਹੋਊਗਾ। ਮੰਨ ਲਓ ਜਰਸੀ ਦੇ ਨਾਲ ਕਈ ਅੰਗਾਂ ਦਾ ਕ੍ਰਾਸ ਆ ਇਹਦੇ ਵਿੱਚ ਤੇ ਬਾਈ ਗਾਂ ਦੁੱਧ ਪੀਣ ਵਾਲੇ ਨੂੰ ਬਾਹਲੀ ਚੰਗੀ ਆ। ਨਵਾਂ ਹਾਣ ਜਵਾਨੀ ਦੇ ਵਿੱਚ ਆ, ਦੂਜਾ ਸੂਆ ਸੂਈ ਆ, 5 ਦਿਨਾਂ ਦੀ ਸੂਈ ਆ। 5 ਦਿਨਾਂ ਦੀ ਸੂਈ ਥੱਲੇ ਇਸ ਟਾਈਮ ਕੰਡੇ ਲਾਉਣ ਵਾਲਾ ਦੁੱਧ ਜਿਹੜਾ ਉਹ 18 ਕਿਲੋ ਆ, 22-23 ਕਿਲੋ ਦੁੱਧ ਖੁੱਲਾ ਡੁੱਲਾ ਪਿਆਈ ਜਾਊਗੀ। ਰੇਟ ਬਾਈ ਫੋਨ ਦੇ ਉੱਤੇ ਤੈਅ ਕਰੂਗਾ। ਆ ਜਾਓ ਹੁਣ 2 ਨੰਬਰ ਤੇ ਇੱਕ ਹੋਰ ਜਰਸੀ ਬਾਈ, ਉਹਦੀ ਕੀ ਡਿਟੇਲ ਆ ਸੋਨੀ ਬਾਈ?
ਉਹ ਵੀ ਸਰ ਵੀ ਦੂਜਾ ਸੂਆ।
ਠੀਕ ਹੈ ਜੀ।
ਸੂਈ ਨੂੰ ਵੀ ਉਹਨੂੰ 5-6 ਦਿਨ ਹੀ ਹੋਏ ਆ, ਨਾੜੂ ਆ ਬੱਚਿਆਂ ਦੇ ਨਾਲ ਆ, ਗਿੱਲੇ ਨਾੜੂ ਆ।
ਠੀਕ ਹੈ, ਬੱਚਾ ਹੀ ਉਹਦੇ ਮਗਰ ਵੀ?
ਇਹ ਦੋਨਾਂ ਮਗਰ ਬੱਚੇ ਆ।
ਠੀਕ ਹੈ ਬਾਈ। ਅੱਛਾ, ਤੇ ਇਹ ਬਾਈ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਹੋਊ?
ਇਹਦੇ ਥੱਲੇ ਵੀ 18-19 ਕਿਲੋ ਤਿਆਰ ਆ ਸਰ ਵੀ, ਕੰਡੇ ਲਾਉਣ ਵਾਲਾ।
ਕੰਡੇ ਲਾਉਣ ਵਾਲਾ। ਇਹ ਕਿੰਨਾ ਦੁੱਧ ਦੇ ਜੂਗੀ ਬਾਈ?
ਇਹ ਦੇ ਦੂਗੀ 26 ਕਿਲੋ ਦੁੱਧ।
ਦੇ ਜੂਗੀ ਹਨਾ।
ਹਾਂਜੀ, ਥੋੜੇ ਦਿਨ ਹੋਏ ਸੂਈ ਨੂੰ।
ਲੇਵੇ ਲੂਵੇ ਲੋ ਥਣ ਥੁਣ ਦੀ। ਇਹ ਵੀ ਦੂਜਾ ਸੂਆ ਹੀ ਸੂਈ ਆ ਜੀ?
ਇਹ ਵੀ ਦੂਜਾ ਸੂਆ ਸੂਈ ਆ, ਤੋਰ ਦੇ
ਤੋਰੀ ਵੀਰੇ ਖੋਲੀ ਪਰ। ਅੱਛਾ ਬਾਈ, ਚਵਾਈ ਚੂਈ ਦੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਬਰੀਕੀ ਬਰੂਕੀ ਵੈੜ ਦੀ ਕਮਾਲ ਆ। ਟੌਪ ਕਲਾਸ ਜਰਸੀ ਪੰਜਾਬ ਵਾਲੀ। ਦੇਖੋ ਕਰਦੀ ਮਾੜਾ ਜਿਹਾ ਮੱਥੇ ਦੇ ਵਿੱਚ ਪਾਨ ਦਾ ਪੱਤਾ ਜ਼ਰੂਰ ਲੱਗਾ ਹੋਇਆ, ਬਾਕੀ ਵੈੜ ਦੀ ਕੁਆਲਿਟੀ ਪੂਰੀ ਜ਼ਬਰਦਸਤ, ਥਣ ਬਹੁਤ ਚੰਗਾ। ਲਿਓ ਜੀ।
ਐ ਘੁਮਾ ਦੇ ਹੌਲੀ ਹੌਲੀ ਲੈ ਕੇ ਆਈ।
ਨਹੀਂ ਟੌਪ ਜਰਸੀ ਦੋਵੇਂ ਮਿੱਤਰੋ ਦੇਖ ਸਕਦੇ ਹੋ ਤੁਸੀਂ।
ਫੇਸ ਦਿਖਾ ਦੇ ਫੇਸ।
ਵਾਕਈ ਖੜਨੀ ਖੁੜਨੀ ਹਨਾ, ਤੋਰ ਤਾਰ ਕੰਨ ਕੁੰਨ ਚੱਕਣ ਦਾ ਸਟਾਈਲ ਆ ਜਿਹੜਾ ਉਹ ਮਤਲਬ ਵੱਖਰਾ ਸਟਾਈਲ ਗਾਂ ਦਾ ਯਾਰ, ਕਿਆ ਬਾਤ।
ਇਹ ਕੰਪੀਟੀਸ਼ਨ ਵਾਲੀ ਵੈੜ ਆ ਸਰਬੇ।
ਨਹੀਂ ਠੀਕ ਆ ਬਾਈ, ਓਕੇ ਦੀ ਰਿਪੋਰਟ ਆ ਜਾਵਾਂ। ਵੱਛਾ ਆ ਗਿਆ ਇਹਦੇ ਮਗਰ ਵੀ ਬਾਈ। ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ ਬਰੀਕੀ ਬਰੂਕੀ ਕਰਮਾਂ ਵਾਲੀ ਦੇ ਵਿੱਚ ਪੂਰੀ ਚੰਗੀ ਆ, ਥਣ ਥੁਣ ਚੰਗਾ ਲੱਗਾ। ਰੇਟ ਇਹਦਾ ਵੀ ਬਾਈ ਫੋਨ ਤੇ ਹੀ, ਤੇ ਦੋਵੇਂ ਸੂਈਆਂ ਪੰਜਾਂ ਪੰਜਾਂ ਦਿਨਾਂ ਦੀਆਂ ਹੀ ਆ।
ਰੇਟ ਇਹਦਾ ਵੀ ਫੋਨ ਤੇ ਹੋਊਗਾ। ਦੋਨੇ 5-6 ਦਿਨ ਦੀਆਂ ਸੂਈਆਂ।
ਠੀਕ ਆ ਜੀ, ਦੁੱਧ ਤਿਆਰ ਕੰਡੇ ਲਾਉਣ ਵਾਲਾ
ਇਸ ਟਾਈਮ ਸਰਬੇ 36-37 ਕਿਲੋ ਦੁੱਧ ਡੈਰੀ ਪਾਉਂਦੀਆਂ ਦੋਨੇ ਜਣੀਆਂ, ਤੇ
ਦੋਵੇਂ। ਕਿਆ ਬਾਤ ਆ ਬਾਈ। ਤੇ ਬਾਈ ਮੰਨ ਲਓ ਜੇ ਆਪਾਂ ਸੋਚੀਏ ਤਾਂ ਯਾਰ ਇਹੋ ਜਿਹੀਆਂ ਗਾਈਆਂ ਤੋਕੜ ਗੱਭਣ ਹੋ ਕੇ ਵੀ ਚੰਗੀ ਕੀਮਤ ਤੇ ਵਿਕ ਜਾਂਦੀਆਂ ਬਾਈ।
45 ਕਿਲੋ ਦੁੱਧ ਪਾਉਣਗੀਆਂ ਦੋਨੇ ਵੱਛੀਆਂ ਟੌਪ ਐ ਕੰਡੇ ਲਾਵਾਂ।
ਪਾ ਜਾਣਗੀਆਂ ਬਾਈ। ਅੱਛਾ ਬਾਈ, ਰੇਟ ਇਹਨਾਂ ਦਾ ਵੈਸੇ ਲੱਖੋਂ ਅੰਦਰ ਅੰਦਰ ਹੀ ਹੋਊਗਾ ਕਿ?
ਲੱਖ ਤੋਂ ਅੰਦਰ ਹੋਊਗਾ ਤੇ ਬਾਕੀ ਕੋਈ ਨਹੀਂ, ਮੌਕੇ ਤੇ ਕਰ ਲਾਂਗੇ ਜਿਹੜਾ ਵੱਧ ਘੱਟ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਨੰਬਰ ਆਪਣਾ ਜੀ?
ਲੱਖ ਨੰਬਰ 96462 05925, 96462 05925।
ਜੀ ਇੱਕ ਵਾਰੀ ਹੋਰ ਬੋਲ ਜੀ। ਜੀ ਠੀਕ ਹੈ ਬਾਈ, ਪਿੰਡ ਰੋਡੇ ਤੇ ਜ਼ਿਲ੍ਹਾ ਮੋਗਾ। ਗਾਵਾਂ ਤੁਹਾਡੇ ਕੰਮ ਦੀਆਂ, ਡਿਟੇਲ ਫੁੱਲ ਲੈਤੀ ਹੈ, ਸਾਰੀ ਗੱਲਬਾਤ ਵੀਡੀਓ ਵਿੱਚ ਕਹਿਤੀ ਆ। ਅਗਲੀ ਹੁਣ ਤੁਸੀਂ ਲਿਆ ਜੇ ਕਰ। ਧੰਨਵਾਦ।